ਸਭ ਕੀ ਸਫਲਤਾ ਜਿਹੜੀ ਫਾਈਲ ਕਪੂ ਚ ਦੇ ਹੱਥੋਂ ਹੋਈ ਹੈ ਕਿ ਕੀ ਕੀ ਕ੍ਰਮਜੀ ਕੋ ਦੇਖੋ ਜਿਹੜਾ ਪੰਜਾਬ ਪੁਲਿਸ ਵੱਲੋਂ ਯੋਧ ਨਸ਼ਿਆਂ ਵਿਰੋਧ ਜਿਹੜੀ ਮੁਹਿੰਮ ਚੱਲੀ ਆ ਇਹਦੇ ਵਿੱਚ ਡੇ ਬਾਈ ਡੇ ਤੁਸੀਂ ਵੇਖਿਆ ਹੀ ਆ ਵੀ ਐਵਰੀ ਡੇ ਜਿਹੜਾ ਪੁਲਿਸ ਨੂੰ ਜਿਹੜੀਆਂ ਇਸ ਮਾਮਲੇ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਹੋ ਰਹੀਆਂ ਨੇ ਉਸ ਤੇ ਇਹ ਦੇ ਵਿੱਚ ਵੀ ਸਾਡੇ ਵੱਲੋਂ ਵੀ ਜਿਹੜਾ ਪੂਰਾ ਸਕਸੈਸਫੁਲੀ ਜਿਹੜਾ ਇੱਕ ਕੰਪੇਨ ਜਿਹੜਾ ਲਾਂਚ ਕੀਤਾ ਹੋਇਆ ਕੱਲ ਸਾਡੇ ਐਸ ਐਚਓ ਜਿਹੜੇ ਸਦਰ ਸਦਰ ਦੇ ਨੇ ਇਨਾ ਵੱਲੋਂ ਇਹਨਾਂ ਦੀ ਪਾਰਟੀ ਵੱਲੋਂ ਏਐਸਆਈ ਮੰਗਲ ਸਿੰਘ ਸੀਗਾ ਡੀਐਸਪੀ ਸਾਹਿਬ ਵੀ ਇਹਦੀ ਸੁਪਰਵਾਈਜ਼ਨ ਕਰਦੇ ਸੀਗੇ ਸੋ ਇਹਨਾਂ ਨੇ ਇੱਕ ਥੇ ਕਲੰਦਰ ਲਾਗੇ ਦੋ ਜਿਹੜੇ ਸ਼ੱਕੀ ਬੰਦਿਆਂ ਨੂੰ ਜਿਹੜਾ ਉਹ ਹੋਂ ਦਾ ਜਿਹੜਾ ਵੇਖਿਆ ਇੱਕ ਹਰਦੀਪ ਸਿੰਘ ਸੀਗਾ ਇਹ ਪੀਲੀ ਬੰਗਾ ਹਨੁਮਾਨਗੜ ਦਾ ਦੂਜਾ ਜੈਦੀਪ ਸਿੰਘ ਸੀਗਾ ਇਹ ਗੰਗਾ ਨਗਰ ਦਾ ਵਾ ਇਹਨਾਂ ਵੱਲੋਂ ਜਦੋਂ ਉੱਥੇ ਮੌਕੇ ਤੇ ਆਪਾਂ 1 ਕਿਲੋ ਦੇ 33 ਗ੍ਰਾਮ ਜਿਹੜੀ ਜਿਹੜੀ ਹਿਰੋਇਨ ਬਰਾਮਦ ਕਰਾਈ ਆ ਸੋ ਇਹ ਜਿਹੜੇ ਇਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਸਾਡੀ ਰਿਕਵਰੀ ਹੋਈ ਆ ਇਸ ਦੇ ਵਿੱਚ ਜਿਹੜਾ ਅਸੀਂ ਹੋਰ ਵੀ ਇਹਦੇ ਪੱਖ ਜਿਹੜੇ ਉਹ ਪ੍ਰੋਖ ਵਿਚਾਰ ਬੰਦੇ ਕਰ ਰਹੇ ਇਨਵੈਸਟੀਗੇਟ ਆਸਮੈਦੇ ਕੇ ਹੀ ਜਿਹੜਾ ਪੂਰਾ ਨੈਟਵਰਕ ਜਿਹੜਾ ਇਹਨਾਂ ਦਾ ਇਹ ਕਲੀਨ ਕਰ ਦਾਂਗੇ ਸਹੀ ਪਤਾ ਨਹੀਂ ਕਿਥੋਂ ਲੈ ਕੇ ਆਏ ਸੀਗੇ ਇਹਦੇ ਤੋਂ ਲੈ ਕੇ ਕਿੱਥੇ ਜਾਣਗੇ ਵੇਖੋ ਇਹ ਨਾ ਅਜੇ ਤੱਕ ਤਫਤੀਸ਼ ਚੱਲਦੀ ਆ ਇਹਦੇ ਵਿੱਚ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ ਵਾ ਇਹਦੇ ਵਿੱਚ ਇੱਕ ਇਹਨਾਂ ਦਾ ਹਰਦੀਪ ਸਿੰਘ ਆ ਇਹਦੇ ਖਿਲਾਫ ਇੱਕ ਐਨਡੀਪੀਐਸ ਐਕਟ ਦਾ ਮੁਕਦਮਾ ਦਰਜ ਹੈ ਗੰਗਾ ਨਗਰ ਵਿੱਚ ਥਾਣਾ ਕਤਵਾਲੀ ਵਿੱਚ ਤੇ ਦੂਸਰੇ ਖਿਲਾਫ ਵੀ ਜਿਹੜਾ ਸੀ ਉਹ ਵੈਰੀਫਾਈ ਕਰ ਰਹੇ ਆ ਵੀ ਉੱਥੇ ਕੀ ਹੈ ਸੋ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਸ ਮਾਮਲੇ ਦੇ ਵਿੱਚ ਸਾਨੂੰ ਸਾਡੀ ਜਿਹੜੀ ਲਾਈਨ ਆਫ ਇਨਵੈਸਟੀਗੇਸ਼ਨ ਸਾਨੂੰ ਹੋਰ ਵੀ ਮਿਲਿਆ ਵਾ ਉਸ ਤੇ ਹੀ ਵਰਕਆਊਟ ਕਰਕੇ ਤੇ ਇਹ ਸਾਰਾ ਹੀ ਗਰੁੱਪ ਜਿਹੜਾ ਨਾ ਇਹਨੂੰ ਅਸੀਂ ਇਹਦੇ ਖਰਾਬ ਲੀਗਲ ਐਕਸ਼ਨ ਲਵਾਂਗੇ ਵੇਖੋ ਅਜੇ ਤੱਕ ਤੇ ਫਰਸਟ ਬਰਾਮਦਗੀ ਹੈ ਨਾ ਚੇਨ ਆਫ ਜਿਹੜੀ ਅੱਗੇ ਬਣੇਗੀ ਸਾਰੀ ਜਿਹੜੀ ਤੁਹਾਡੇ ਲਈ ਸਿਆਲਗੈਂਕਾ ਕੰਮ ਦੀ ਇਸ ਕੰਦੇ ਦੇ ਅੰਦਰ ਕਿਉਂ ਬਏ ਨਹੀਂ ਕੀ ਲੋਰ ਸੀਗੇ ਇਹਨਾਂ ਨੂੰ ਪੈਸੇ ਆਉਂਦੇ ਵਿਖੋ ਤੁਸੀਂ ਵੇਖ ਹੀ ਲਿਆ ਹੈ ਚੰਗੇ ਭੜੇ ਨੇ ਸੇ ਤਾਂ ਬਸ ਇਹ ਹੈ ਵੀ ਇਹ ਸਾਰੇ ਇਸ ਮਾਮਲੇ 'ਚ ਪੈਸੇ ਲਾ ਕੇ ਤੇ ਇਹਨਾਂ ਨੂੰ ਜਲਦੀ ਦੇਚ ਹੋਣਾ ਚਾਹੁੰਦੇ ਨੇ ਪਰ ਉਹਦੇ ਵਿੱਚ ਇਹ ਹੈ ਵੀ ਜਦੋਂ ਇਹ ਬੰਦਾ ਗਲਤੀ ਤੇ ਕਰ ਲੈਂਦਾ ਜਦੋਂ ਫੜਿਆ ਜਾਂਦਾ ਫਿਰ ਉਹਨੂੰ ਹੁੰਦਾ ਬਾਅਦ 'ਚ ਵੀ ਇਹ ਇਹਦੇ ਵਿੱਚ ਸਜ਼ਾ ਬਹੁਤ ਜ਼ਿਆਦਾ ਸਟੈਂਡੈਂਸ ਸਟੈਂਡੈਂਟ ਆਦੀ ਇਸ ਕਰਕੇ ਇਸ ਮਸਲੇ ਦੇ ਵਿੱਚ ਜਿਹੜੀ ਕੋਈ ਲੀਨਿਐਂਸ ਹੀ ਨਹੀਂ ਆ ਜਿਹੜਾ ਵੀ ਕੋਈ ਇਸ ਸਾਈਡ ਤੇ ਕੋਈ ਡਰੱਗ ਦਾ ਕੋਈ ਕ੍ਰਾਈਮ ਕਰਦਾ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਏ ਕਿਤੋਂ ਫੜੇ ਗਏ ਇਹ ਥੇਕ ਲੰਦਰ ਲੱਗੇ ਸਰ ਕੋਰਟ ਤੋਂ ਬੋਲ ਰਹੀ ਹੈ ਇਹ ਵੇਖੋ ਇਹ ਲਿੰਕ ਚੱਲ ਰਿਹਾ ਅਜੇ ਤੱਕ ਮੈਂ ਕਹਿੰਦਾ ਇਹ ਚੱਲ ਰਿਹਾ ਫਿਰ ਜਲਦੀ ਹੀ ਤੁਹਾਨੂੰ ਦੱਸਾਂਗੇ ਜੇ ਇਹਦੇ ਵਿੱਚ ਕੋਈ ਸਾਨੂੰ ਬ੍ਰੇਕਥਰੂ ਆਦ ਲੱਗਦਾ ਕਿ ਵੱਡਾ ਨੈਟਵਰਕ ਇਹ ਨਹੀਂ ਹੁੰਦਾ ਆਹ ਵੇਖੋ ਕਿਲੋ ਇੱਕ ਕਮਰਸ਼ੀਅਲ ਕੁਆਂਟੀਟੀ ਹੈ ਤੰਡਾ ਬਤਾ ਅਭਿਆਨ ਚੱਲਿਆ ਪੰਜਾਬ ਸੁਕਾਉਣੇ ਤੇ ਮਸ਼ੀਨ ਉਹ ਵੀ ਏਡੀ ਵੱਡੀ ਵੱਡੀ ਕੀਪ ਹੋਣਾ ਕਿਤੇ ਤੱਕ ਮੰਦੇ ਹੋ ਵੇਖੋ ਸਾਡਾ ਬਹੁਤ ਹੱਦ ਤੱਕ ਅਸੀਂ ਕਾਮਯਾਬੀ ਇਤਿਹਾਸਲ ਕੀਤੀ ਪਰ ਥੋੜਾ ਬਹੁਤਾ ਰਹਿ ਗਿਆ ਉਹ ਅਸੀਂ ਬਸਟ ਕਰ ਦਾਂਗੇ ਸਾਰਾ ਆਉਣ ਵਾਲੇ ਦਿਨਾਂ ਚ ਨਾ ਆਫਰੀਕਾ ਪੈਸੋ ਲੋਕਿਛਿ ਕਿਸੇ ਕਈ ਸਮਿਆਂ ਦੇ ਵਿੱਚ ਬਰੇਕਰ ਬਰੇਕਰ ਖੜੇ ਦੇ ਦੇ ਤਾਂ ਸਾਰਾ ਦਾ ਸੈਂਟਰ ਪੁਆਇੰਟ ਜਿਹੜਾ ਹੈ ਬੂਪੁਰ ਫਿੱਟਾ ਗਿਆ ਹੈ ਕਿ ਬੂਪੁਰ ਤੋਂ ਹੀ ਸ਼ੁਰੂ ਹੋ ਗਾ ਜੀ ਉੱਥੇ ਕੋਈ ਖਾਸ ਜਿਹੀ ਹੈ ਕੋਈ ਟਕੋਏਂ ਦੇ ਵਿੱਚ ਦੇਖੋ ਜੀ ਮੋਮਤੇ ਉੱਥੇ ਤੁਸੀਂ ਵੇਖੋ एवरीਡੇ ਉਹਨਾਂ ਦਾ ਹਿਸਟਰੀ ਕੱਢ ਲਓ ਪਿੱਛੋਂ ਜੇ ਚੈੱਕ ਕਰਨਾ ਤਾਂ ਉਹਨਾਂ ਦੀ ਵੀ ਕਾਫੀ ਹੈਵੀ ਰਿਕਵਰੀਆਂ ਹੋਈਆਂ ਵੈ ਉਹ ਸਾਰੀਆਂ ਉੱਥੇ ਫੋਕਸ ਕਰ ਰਹੇ ਆ ਤਾਂ ਹੀ ਰਿਕਵਰੀਆਂ ਹੋ ਰਹੀਆਂ ਵੈ ਡੇਲੀ ਉਹਨਾਂ ਦੇ 8 9 8 9 ਕਿਲੋ ਦੇਰਜ ਹੋ ਰਹੇ ਚ 2 2 4 4 ਕਿਲੋ ਮੇਜਰ ਰਿਕਵਰੀਆਂ ਵੀ ਪਿੱਛੇ ਉਹਨਾਂ ਦੀਆਂ 15 16 ਕਿਲੋ ਹੋਈ ਜਿਹੜੀ ਉਹਨਾਂ ਦੀ ਹੈ ਸੋ ਇਹ ਸਾਰਾ ਨੈਟਵਰਕ ਹੈ ਜਿਹਨੂੰ ਅਸੀਂ ਪੂਰਾ ਪ੍ਰੋਪਰਲੀ ਇਹਨੂੰ ਫੋਲੋ ਕਰ ਰਹੇ ਆ ਸਰ ਇੰਟਰਨੈਸ਼ਨਲ ਮਾਰਕੀਟ ਦੇ ਕਿੰਨੀ ਵੈਲਿਊ ਹੈ ਜਿਹੜੀ ਅੱਜ ਹਰਨ ਦੇ ਵੇਖੋ ਉਹਦੇ ਮੇਰੇ ਖਿਆਲ ਇੱਕ ਕਰੋੜ ਹੋਏਗੀ ਇਹਦੀ ਕੀ ਲੱਗਦਾ ਸਰ ਕੀ ਗੱਡੀ ਕੰਮ ਕਰਦੀ ਹੈ ਕਿਉਂਕਿ ਕਈ ਤਰ੍ਹਾਂ ਦੇ ਜਿਹੜੇ ਚਾਰ ਜਿਹੜੇ ਬੰਦੇ ਆਨੇ ਸੀਗੇ ਇਸ ਨਾਲ ਸੇਟ ਲਾ ਦੇ ਵੇਖੋ ਇਹ ਅੱਗੇ ਅੱਗੇ ਜਿੱਦਾਂ ਵੇਚਦੇ ਆ ਅੱਗੇ ਤੁਸੀਂ ਵੇਖ ਲਿਆ ਇਸ ਤੋਂ ਬਾਅਦ ਇਹ ਪੈਡਲਰਸ ਕੋ ਜਾਣੀ ਫਿਰ ਟਰੇਟ ਤੇ ਜਾਣੀ ਆ ਤੇ ਉਹ ਇੱਕ ਚੇਨ ਆ ਚੱਲਦੀ ਜਿਹੜੀ ਇਹਨਾਂ ਦੀ ਪਰ ਉਹਦੇ ਚ ਅਸੀਂ ਜਿਹੜਾ ਵਧੀਆ ਸਾਡਾ ਜਿਹੜਾ ਇਹਨੂੰ ਅਸੀਂ ਜਿਹੜਾ ਰਿਕਵਰ ਕਰ ਲਿਆ ਹੁਣ ਅਸੀਂ ਅੱਗੇ ਵੀ ਇਹਦਾ ਜਿਹੜਾ ਇਨਵੈਸਟੀਗੇਟ ਕਰਾਂਗੇ ਸਰ ਤੁਸੀਂ ਬਾਪੇ ਜਿੰਨੇ ਰਕੋਦੀ ਕਿ ਪੀਓ ਨਾਲੋਂ ਵੀ ਕੋਈ ਸਾਰੇ